ਜੇ ਆਲਮ ਵਾਲੇ ਦਾ ਕੋਈ ਵੀ ਟਰੈਕਟਰ ਨੰਬਰਾਂ ਦੇ ਵਿੱਚ ਆਉਂਦਾ ਮੇਰੇ ਵੀਰੋ, ਤਾਂ ਦੋਵੇਂ ਪ੍ਰਾਹੁਣਾ ਸਾਡੇ ਮਾਨ ਸਨਮਾਨ ਹੋਣਗੇ ਮੇਰੇ ਵੀਰੋ।
ਇਹ ਹੈਪੀ ਚਲਾਉਂਦਾ, ਦੁਬਾਰਾ ਚੱਲ ਪਿਆ ਚੋਬਰਾ, ਬੰਦ ਫੇਰ ਹੋਊਗਾ ਇਹ। ਆ ਚੱਕ ਬਾਈ, ਦੁਬਾਰਾ ਫਿਰ ਬੰਦ ਹੋ ਗਿਆ।
ਨਾਲ ਹੀ ਮੇਰੀ ਬੇਨਤੀ ਆ, ਅਗਲੇ ਮੈਚ ਦਾ ਟਰੈਕਟਰ ਗੁਰਜੀਤ ਗਰਾਊਂਡ ਦੇ ਵਿੱਚ ਆ ਜਾਓ।
ਕੀ ਹੋਈ ਜਾਂਦਾ ਇਹਨੂੰ? ਹੈਪੀ ਚਲਾਉਂਦਾ ਇਹਨੂੰ, ਲੱਕੀ ਗੋਲਡ ਸਮਿਥ ਵਾਲਿਆਂ ਦਾ, ਡਾਇਨਾਸੌਰ ਵਾਲਿਆਂ ਦਾ ਆ ਗਿਆ ਬਾਈ ਛੱਤੀ ਤੀਹ।
ਸੀ ਇਹ ਬਰਨਾਲਾ, ਫਿਰ ਜੀਤਾ ਤੇ ਬਾਬਾ ਸੀਹਾ ਕਲੱਬ।
ਲੱਗਿਆ ਟਰਬੋ ਵਾਲਾ ਬਾਈ ਇਹਨਾਂ ਦਾ।
ਇਹ ਜਿਹੜੇ
ਆ ਵੀ ਹੋ ਗਿਆ ਸ਼ੁਰੂ। ਐ ਛੱਡਿਆ ਗਿਆ ਕਲੱਚ ਬਾਈ ਓਏ, ਬਸ ਹੋ ਗਿਆ ਕੰਮ,
ਉਹ ਇਹਦੇ ਉੱਡਣਾ ਗੇਰ ਗੂਰ ਲਾਲਾ ਬਾਈ, ਉੱਡਣਾ ਗੇਰ ਗੂਰ ਲਾਲਾ। ਉਹ ਗੱਲ ਤਾਂ ਬਣਨੀ ਆ ਵੀਰਿਆ।
ਚੱਲ ਪਿਆ ਬਈ।
ਰੂਪਾ ਰਾਏ ਟਰਬੋ ਜਹਾਨ ਵਾਲੇ ਆ, ਆਲਮਾ ਤੋਂ ਪਿੰਡ ਵਾਲੇ ਆ, ਰੂਪਾ ਰਾਏ ਤੇ ਟਰਬੋ ਗਾਉਣ ਵਾਲੇ ਵੀਰ ਪੁੱਜੇ ਹੋਏ ਆ। ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ।
ਭਾਈ ਲੋਕ ਚਾਰੇ ਪਾਸੇ ਇਕੱਠੇ ਹੋ ਗਏ ਤੇ
ਸੁਖਜਿੰਦਰ ਬਰਾੜ
ਪਹਿਲਾ ਗੇੜਾ ਤਾਂ ਬਈ ਇਹ ਸਿਰੇ ਲਾ ਦੂ, ਨੇੜੇ ਹੀ ਲੱਗ ਗਿਆ ਮੈਨੂੰ ਲੱਗਦਾ।
ਸਾਡਾ ਵੀਰ ਆ,
ਹੈਪੀ ਵਰਗਿਆਂ ਦਾ ਛੱਤੀ ਤੀਹ ਸੁਪਰ ਜਿਹੜਾ ਇਹਨਾਂ ਨੇ ਸੈਕਿੰਡ ਹੈਂਡ ਲੈਤਾ, ਹੁਣ ਤਿਆਰ ਕਰੀ ਜਾਂਦੇ ਆ ਇਹਨੂੰ ਇਹ।
ਵੀਰ ਆ, ਉਹ ਵੀਰ ਦਾ ਵੀ ਧੰਨਵਾਦ ਆ।
ਆਹ ਚੱਕੋ ਬਾਈ, ਬੰਦ ਹੋ ਗਿਆ ਦੁਬਾਰਾ ਫੇਰ ਓਏ। ਟਰਾਲੀ ਖਿੱਚ ਮੁਕਾਬਲਿਆਂ 'ਚ ਬਾਈ ਸੁਪਰ ਵੀ ਬੰਦ ਹੋ ਗਿਆ ਇਹਨਾਂ ਦਾ। ਹੈਪੀ ਚਲਾਉਂਦਾ ਸੀ ਮੁੰਡਾ ਹੈਪੀ।
ਹੈਲੋ, ਉਧਰ ਕਰਮਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਜੋ ਕਿ ਗੁਰਜੀਤ ਸਿੰਘ ਜੀ ਕੈਨੇਡਾ ਵਾਲਿਆਂ ਦੇ ਫਾਦਰ ਸਾਹਿਬ ਨੇ, ਸਾਡੇ ਗਰਾਊਂਡਾਂ ਦੇ ਲਈ ਜਿਹੜਾ ਵੱਡਾ ਮਾਨ ਸਨਮਾਨ ਭੇਜਦੇ ਆ,
ਕੀ ਹੋ ਗਿਆ ਹੈਪੀ? ਲੱਕੀ ਚੋਬਰ, ਲੱਕੀ ਚੋਬਰ, ਲੱਕੀ ਚੋਬਰ ਟਿਪਸ ਦੇ ਰਿਹਾ, ਕੀ ਗੱਲਬਾਤ ਹੋ ਗਈ ਵੀ?
ਬਾਕੀ ਕਮੇਟੀ ਦਾ ਕਮੇਟਾ ਯੂ ਐਸ ਏ ਤੇ ਨਾਲ
ਚੱਲ ਪਿਆ ਬਈ ਦੁਬਾਰਾ, ਦੁਬਾਰਾ ਚੱਲ ਪਿਆ ਭਾਈ।
ਟਰੈਕਟਰ ਸਾਡੇ ਨਾਲ ਹੋਣਗੇ। ਜੇ ਆਲਮ ਵਾਲੇ ਦਾ ਕੋਈ ਵੀ ਟਰੈਕਟਰ ਨੰਬਰਾਂ ਦੇ ਵਿੱਚ ਆਉਂਦਾ ਮੇਰੇ ਵੀਰੋ, ਤਾਂ ਦੋਵੇਂ ਪ੍ਰਾਹੁਣਾ ਸਾਡੇ ਮਾਨ ਸਨਮਾਨ ਹੋਣਗੇ ਮੇਰੇ ਵੀਰੋ।
ਇਹ ਹੈਪੀ ਚਲਾਉਂਦਾ, ਦੁਬਾਰਾ ਚੱਲ ਪਿਆ ਚੋਬਰਾ, ਬੰਦ ਫੇਰ ਹੋਊਗਾ ਇਹ। ਆ ਚੱਕ ਬਾਈ, ਦੁਬਾਰਾ ਫਿਰ ਬੰਦ ਹੋ ਗਿਆ।
ਨਾਲ ਹੀ ਮੇਰੀ ਬੇਨਤੀ ਆ, ਅਗਲੇ ਮੈਚ ਦਾ ਟਰੈਕਟਰ ਗੁਰਜੀਤ ਗਰਾਊਂਡ ਦੇ ਵਿੱਚ ਆ ਜਾਓ।
ਕੀ ਹੋਈ ਜਾਂਦਾ ਇਹਨੂੰ? ਆ ਚੱਕੋ ਬਈ, ਕੱਢੋ ਬਾਹਰ ਇਹਨੂੰ। ਇੱਧਰ ਟਰੈਕਟਰ ਲੈ ਕੇ ਆ ਗਏ ਚੋਬਰ।
ਜੀਤ ਬਰਾੜ ਹੈਪੀ
ਟਾਈਮ ਨਾ ਖਰਾਬ ਕਰੋ ਵੀ, ਬਾਹਰੇ ਕੱਢੋ,
ਬਹੁਤ ਬਹੁਤ ਧੰਨਵਾਦ ਆ ਸਾਡਾ ਵੀਰ ਆ, ਜੀਤ ਅੱਗੇ ਅੱਗੇ
ਪਾ ਲਓ ਟੋਚਨੇ ਨੂੰ।
ਅਕਾਲੀ ਦਲ ਦਾ ਪ੍ਰਧਾਨ ਆ, ਇਹ ਵੀ ਸੁੱਖ।
ਲੱਕੀ ਚੈੱਕ ਕਰ ਰਿਹਾ ਵੀ ਲੱਕੀ ਹੁਣ।
ਤੇ ਨਾਲ ਸਿਕੰਦਰ ਮਾਣੂਕੇ, ਇਹਨਾਂ ਵੀਰਾਂ ਦਾ ਦੋਵੇਂ ਗਰਾਊਂਡ ਤੇ ਧੰਨਵਾਦ।
ਸਾਈਡ ਤੇ ਹੋ ਜਾ, ਹੋ ਜਾ, ਸਾਈਡ ਤੇ ਹੋ ਜਾ, ਹੋ ਜਾ, ਹੋ ਜਾ, ਸਾਈਡ ਤੇ ਹੋ ਜਾ, ਪੂਰਾ ਸਾਈਡ ਤੇ ਹੋ ਜਾ।
ਆਲਮ ਵਾਲਾ ਟਰੈਕਟਰ ਵਾਲੀ ਗਰਾਊਂਡ ਦੇ ਵਿੱਚ ਆਲਮ ਵਾਲਾ ਆਲਮ ਵਾਲਾ ਤੇ ਛੱਤੀ ਦੀ ਆ ਜਾਵੇ।
ਦੁਬਾਰਾ ਸਟਾਰਟ ਕਰ ਲਿਆ। ਪਾਸੇ ਹਟ ਜਾ ਬਾਈ, ਪਾੜ ਪੂੜ ਜਾਂਦਾ ਹੁੰਦਾ। ਪਾਸੇ ਹਟ ਜਾ, ਪਾੜ ਪੂੜ ਜਾਂਦਾ ਹੁੰਦਾ।
ਆਹ ਟਰੈਕਟਰ ਵੀਰੋ ਮੈਂ ਭੇਜਾਂ, ਜੇਸੀਬੀ ਨੂੰ ਭੇਜਾਂ,
ਪਾਸੇ ਹਟ ਜਾ, ਪਾੜ ਪੂੜ ਨਾ ਜਾਵੇ। ਉਹ ਬੰਦ ਫੇਰ ਹੋ ਗਿਆ ਦੇਖ।
ਜੇਸੀਬੀ ਹੈਪੀ ਦੇ ਐ ਥੋੜੇ ਐ ਨਹੀਂ ਨਾ ਹੁੰਦੀ ਗੱਲ, ਉਹ ਭੇਜਣੀ ਪਊ ਬਈ।
ਉਹ ਭਾਈ ਇੱਧਰ ਆ ਜਾ, ਪਾੜ ਪੂੜ ਜਾਂਦਾ ਹੁੰਦਾ, ਸਾਈਡ ਤੇ ਹੋ ਜਾ।
ਆਹ ਗਰਾਊਂਡ ਤੋਂ ਪਿੱਛੇ ਹੋ ਜਾਓ ਜਿਹੜਾ ਇਕੱਠ ਕਰ ਰਹੇ ਨੇ ਵੀਰ।
ਉਹ ਗਰਮ ਹੋ ਗਿਆ, ਕੀ ਹੋ ਗਿਆ?
ਜੇਸੀਬੀ ਗਰਾਊਂਡ ਦੇ ਵਿੱਚ
ਉਹ ਫੇਰ ਬੰਦ ਹੋ ਗਿਆ।
ਆ ਜਾ ਵੀਰੇ। ਵੀਰੇ, ਇਹ ਗੇਮ ਦੇ ਵਿੱਚ ਕੀਰਤ ਬਰਾੜ ਜੀ ਲੰਘੇ ਵਾਲਾ ਯੂਥ ਅਕਾਲੀ ਦਲ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਧੰਨਵਾਦ ਕਰਦੇ ਹਾਂ।
ਉਹ ਕੋਈ ਗੱਲ ਨਹੀਂ ਭਾਈ, ਡੇਗ ਡੇਗੀ ਸਵਾਰ ਹੁੰਦੇ ਹੁੰਦੇ ਆ ਚੋਬਰ।
ਹਰ ਦੂਜੇ ਪਾਸੇ ਬੇਨਤੀ ਹੈ ਵੀਰਾ ਜੀ, ਆ ਜੇਸੀਬੀ ਵਾਲਿਆਂ ਨੂੰ ਆ ਜਾਓ ਜੀ ਕਰਾਂ।
ਵਾਹ ਜੀ।
ਇਹ ਦੋ ਤਿੰਨ ਵਾਰੀ ਬੰਦ ਹੋ ਗਿਆ ਬਾਈ ਟਰਾਲੀ ਖਿੱਚ ਮੁਕਾਬਲਿਆਂ ਚ ਆਲਮ ਕਲਾਂ ਵਿੱਚ ਮੋਗੇ ਕੋਲੇ ਚੱਲੀ ਜਾਂਦਾ
ਵੀਰੇ, ਦਰਸ਼ਕਾਂ ਨੂੰ ਬੇਨਤੀ ਹੈ, ਟਰੈਕਟਰ ਦੇ ਕੋਲੋਂ ਪਾਸੇ ਹੋ ਜਾਓ, ਪਾਸੇ ਹੋ ਜਾਓ ਵੀਰੇ।
ਬਾਘੇ ਪੁਰਾਣੇ ਕੋਲ।
ਦਰਸ਼ਕ ਵੀਰਾਂ ਨੂੰ ਮੇਰੀ ਬੇਨਤੀ ਆ।
ਦੁਬਾਰਾ ਫਿਰ ਸਟਾਰਟ ਕਰ ਲੈ ਬਾਈ।
ਹੈਲੋ, ਉਧਰ ਸਾਡੇ ਬੜੇ ਪਿਆਰੇ ਵੀਰ ਆ ਪ੍ਰਗਟ ਕੈਨੇਡਾ, ਜੱਸਾ ਮਰੀਜਾ ਸੁੱਖਾ ਯੂ ਐਸ ਏ ਤੇ ਥੱਲੇ ਭਾਸਾ ਮਰੀਜਾ।
ਲੈ ਵੀ ਬਾਰੇ ਕੱਟ ਚੋਂ ਇਹ ਸਿਰੇ ਲੱਗਿਆ ਨਹੀਂ ਸੀ ਪਹਿਲਾ ਗੇੜਾ ਬਾਈ।
ਉਹ ਕਹਿੰਦੇ ਜੇ ਆਲਮ ਵਾਲਾ ਕੋਈ ਵੀ ਟਰੈਕਟਰ ਨੰਬਰ ਲਾਵੇਗਾ ਲਾਡੀ ਬਾਈ,
ਹੋ ਜਾਓ, ਹੋ ਜਾਓ, ਸਾਈਡ ਹੋ ਜਾਓ ਵੀਰੇ, ਕੋਈ ਥੱਲੇ ਨਾ ਆ ਜਾਓ।
ਉਹ ਜੇਸੀਬੀ ਮੰਗਾਈ ਆ ਬਾਈ, ਜੇਸੀਬੀ
ਜੇ ਕੋਈ ਵੀ ਟਰੈਕਟਰ ਨੰਬਰ ਲਾਵੇਗਾ ਤਾਂ ਸਾਡੇ ਵੱਲੋਂ ਇਕਵੰਜਾ ਸੌ ਰੁਪਇਆ ਦਿੱਤਾ ਜਾਵੇਗਾ। ਵੱਡੇ ਮਾਣ ਵਾਲੀ ਗੱਲ ਹੈ।
ਉਹ ਐਨ ਆਰ I ਵੀਰਾਂ ਦਾ ਵੱਡਾ ਸਹਿਯੋਗ ਆ ਮੇਰੇ ਵੀਰੇ। ਹੈਪੀ, ਕਿਤੇ ਟੋਏ ਨਾ ਪੱਟੇ ਜਾਣ ਵੀਰੇ, ਆਪਾਂ ਗਰਾਊਂਡ ਖਰਾਬ ਹੋਣ ਤੋਂ ਡਰਦੇ ਆ।
ਕੱਢ ਹੀ ਲੈਤਾ ਬਾਈ ਜੇਸੀਬੀ ਤੋਂ ਬਿਨਾ ਮੈਨੂੰ ਲੱਗਦਾ ਜੇਸੀਬੀ ਲੋੜ ਹੀ ਨਹੀਂ ਪੈਣੀ, ਲੋੜ ਹੀ ਨਹੀਂ ਪਈ ਜੇਸੀਬੀ ਦੀ ਤਾਂ, ਬਿਨਾ ਜੇਸੀਬੀ ਲੋੜ ਹੀ ਨਹੀਂ ਪਈ।
ਪਲੀਜ਼ ਮੇਰੀ ਬੇਨਤੀ ਆ।
ਕਹਿੰਦਾ ਹੈਗੀ ਆ ਬਾਈ ਪਾਵਰ ਇਹ ਕਹਿੰਦਾ ਸੱਤੀ ਤੀਹ ਹੈ ਲੱਕੀ ਦਾ, ਮਾੜੀ ਮੋਟੀ ਗੱਲ ਆ, ਲੱਕੀ ਮਾੜੀ ਮੋਟੀ ਚੀਜ਼ ਨਹੀਂ ਲੈਂਦਾ।
ਸਕੂਟਰ ਫਿਰਦਾ ਮੇਰੇ ਕੋਲ, ਸਕੂਟਰ। ਲਓ ਜੀ, ਗਰਾਊਂਡ ਦੇ ਵਿੱਚ ਜਿੰਨੇ ਭਰਾ ਸਾਡੇ ਬਿਨਾਂ ਕਿਸੇ
ਓਏ ਚੱਕੋ ਚੱਕੋ ਵੀ ਹੁਣ ਰੇਸਾਂ ਦੇ ਮੁੰਡਾ ਦੇਖਿਓ। ਕਿਉਂ ਕਿਆ ਵੀਰ।
ਰੌਲੀ ਵਾਲੇ ਕਿੱਥੇ ਨੇ ਬਈ? ਆਪਣੇ ਸਾਥੀਆਂ ਨੂੰ ਮਿਲਣ। ਰੌਲੀ ਵਾਲੇ ਕਿੱਥੇ ਨੇ?
ਬਾਈ?